ਯੋਗਯੰਦਰ ਟ੍ਰਾਂਸਪੋਰਟ ਨੂੰ ਦਾ ਕੇਸ ਅਖਾਣਾ ਮਾਸੀ ਹੈ ਮਰਦਕਾ ਦੇ ਇੱਕ ਹੀ ਮਾਮਲਾ ਸੀ ਇਹ ਮੇਰੇ ਪਾਇਆ ਜੀ ਦਾ ਬੇਟਾ ਸੀ ਸਰਦਾਰ ਰੋਪਿੰਦਰ ਸਿੰਘ ਪਿਛਲੇ ਤਕਰੀਬਨ 4 ਸਾਲ ਤੋਂ ਅਮਰੀਕਾ ਰਹਿ ਰਹੇ ਨੇ ਪਰਿਵਾਰ ਸਮੇਤ ਉਹਨਾਂ ਦੇ ਦੋ ਲੜਕੇ ਸੀ ਵੱਡਾ ਕਰਨਜੀਤ ਤੇ ਛੋਟਾ ਸੀ ਵਿਪਨ ਮੁੰਡਾ ਜਿਹੜਾ ਜਿਹੜਾ ਕਰਨਜੀਤ ਸੀ ਉਹ ਵਿਆਹਿਆ ਹੋਇਆ ਸੀ ਉਹਦੇ ਤਿੰਨ ਬੱਚੇ ਸੀ ਅੱਜ ਨੂੰ ਘਰ ਵਿੱਚ ਪਤਾ ਨਹੀਂ ਕੀ ਗੱਲ ਕੋਈ ਛੋਟੀ ਮੋਟੀ ਹੋਈ ਕੀ ਗੱਲ ਹੋਈ ਇੱਕ ਵਾਰੀ ਤਾਂ ਨਹੀਂ ਪਤਾ ਪਤਾ ਜੇ ਲੱਗਾ ਤੇ ਇਸ ਸ਼ਨੀਵਾਰ ਦੀ ਰਾਤ ਨੂੰ ਇਹ ਦਰਦਨਾਟੂ ਘਰਨਾਵਾ ਫ੍ਰਿਜਰੀ ਕਰਮਜੀਤ ਜਿਹੜਾ ਭੁਪਿੰਦਰ ਸਿੰਘ ਦਾ ਵੱਡਾ ਬੇਟਾ ਉਹ ਬਾਹਰੋਂ ਆਇਆ ਆਣ ਕੇ ਉਹ ਛੋਟੇ ਭਰਾ ਜਿਹੜਾ ਸੀ ਉਹਦਾ ਵਿਪਨ ਉਹ ਤੇ ਗੋਲੀ ਚਲਾਣੀ ਸ਼ੁਰੂ ਕਰ ਦਿੱਤੀਆਂ ਨੀਦਰ ਨੂੰ ਉੰਦਰ ਡੈਡੀ ਭਵਿੰਦਰ ਸਿੰਘ ਵੀ ਉੱਠ ਪਿਆ ਮਦਰ ਵੀ ਉੱਠ ਗਈ ਕਿਧਰੇ ਕਿ ਉਹਨੂੰ ਫੜ ਫੜ ਕੇ ਉਹਨੂੰ ਬਾਹਰ ਕੱਢਿਆ ਬਾਅਦ ਜਾ ਕੇ ਨਹੀਂ ਦਿਨ ਨੂੰ ਫਿਰ ਤੇ ਪੁਲਿਸ ਵੀ ਆ ਗਈ ਐਂਬੂਲੈਂਸ ਆ ਗਈ ਪੁਲਿਸ ਨੂੰ ਵੇਖ ਕੇ ਉਹ ਦੌੜਿਆ ਤੇ ਆਪਣੇ ਆਪ ਨੂੰ ਵੀ ਗੋਲੀ ਮਾਰ ਲਈ ਉਹਨੇ ਦੋਨਾਂ ਦੀ ਮੌਤ ਹੋ ਗਈ ਮੌਤ ਕਿਹੜੀ ਦੋਨਾਂ ਦੀ ਹੋ ਗਈ ਤੇ ਉਹਨਾਂ ਦੀ ਮਾਤਾ ਜਿਹੜੀ ਗੋਲੀ ਮਾਤਾ ਜੀ ਨੂੰ ਵੀ ਉਹਨਾਂ ਕੋਸ਼ਿਸ਼ ਕੀਤੀ ਗੋਲੀ ਚਲਾਉਣ ਦੀ ਪਰ ਉਹ ਆ ਟੱਚ ਕਰਕੇ ਪੇਟ ਤੋਂ ਤੇ ਕੋਲੀ ਸਾਈਡ ਨੂੰ ਲੰਘੀ ਠੀਕ ਨੇ ਠੀਕ ਨੇ ਉਹ ਹਸਪਤਾਲ ਸੀ ਪਰ ਠੀਕ ਨੇ ਹੁਣ ਉਹ ਘਰ ਆ ਗਏ ਨੇ ਜਿਹੜੀ ਇਹ ਕਟਰਾਵਾ ਕੀ ਇਹ ਕਾਰਨ ਕੀ ਹੋ ਸਕਦਾ ਜੀ ਆ ਦਾ ਕਾਰਨ ਘਰ ਘਰ ਦੀ ਕੋਈ ਗੱਲਬਾਤ ਹੋ ਸਕਦੀ ਹੈ ਕੋਈ ਹੋਰ ਕੁਝ ਕੁਝ ਨਹੀਂ ਕਹਿ ਸਕਦੇ ਇਸ ਬਾਰੇ ਕਿੰਨੇ ਸਮੇਂ ਤੋਂ ਬਾਹਰ ਰਹੇ ਕਿੰਨੇ ਕਿੰਨੇ ਬੱਚੇ ਸੀ ਭਵਿੰਦਰ ਸਿੰਘ ਪਿਛਲੇ 40 42 ਸਾਲ ਤੋਂ ਰਹਿ ਰਿਹਾ ਉੱਥੇ ਪਿਛੇ ਹੀ ਬਾਚ ਆਪਣੇ ਇਥੇ ਆ ਕੇ ਇੰਡੀਆ ਕੇ ਮੈਰਿਜ ਕਰਕੇ ਵਾਈਫ ਲੈ ਗਿਆ ਬੱਚੇ ਵੀ ਉੱਥੇ ਫਿਰ ਤੇ ਬੱਚੇ ਸਮੇਤ ਰਹੇ ਸੀ ਇਹ ਦੋਨੋਂ ਨੌਜਵਾਨਾਂ ਦੀ ਮੌਤ ਵੀ ਇਹਨਾਂ ਕੋ ਮੈਰਿਡ ਕੌਨ ਸੀ ਅਨਮੈਰਿਡ ਕੌਨ ਸੀ ਬੱਚੇ ਰਹੀ ਸੀ ਵੱਡਾ ਜਿਹਨੇ ਜਿਹਨੇ ਕਰਮਜੀਤ ਜਿੰਨੇ ਗੋਲੀਆਂ ਚਲਾਈਆਂ ਉਹ ਮੈਰਿਡ ਸੀ ਉਹਦੇ ਉਹਦੇ ਅੱਗੂ ਤਿੰਨ ਬੱਚੇ ਸੀ ਦੋ ਬੱਚੇ ਛੋਟੇ ਛੋਟੇ ਲੜਕੇ ਸੀ ਇੱਕ ਲੜਕੀ ਤੇਨੇ ਬੱਚੇ ਨੇ ਇਥੇ ਲਿਆ ਘਰ ਦੇਚੋਂ ਰਹਿੰਦਾ ਹੂ ਇੰਡੀਆ 'ਚ ਸਾਡੇ ਤਾਈ ਜੀ ਰਹਿੰਦੇ ਨੇ ਜਿਹੜੇ ਉਹਨਾਂ ਦੇ ਦਾਦੀ ਹੈ ਬੱਚਿਆਂ ਦੀ ਭਵਿੰਦਰ ਸਿੰਘ ਦੀ ਮਦਦ ਉੱਥੇ ਰਹਿੰਦੇ। ਇਸ ਤੋਂ ਨਾਲ ਕੀ ਕਿ ਸਿੱਖੀ ਜਾਣਾ ਪਾਉ ਹਾਂ। ਬਹੁਤ ਹੀ ਇੱਕ ਮੰਦਭਾਗੀ ਘਟਨਾ ਹੈ। ਇਹ ਸਾਡੇ ਸਾਰੇ ਹੀ ਪਰਿਵਾਰ ਨੂੰ ਸਦਮੇ 'ਚ ਸਾਡਾ ਪੂਰਾ ਇਲਾਕਾ ਪੂਰਾ ਨਗਰ ਜਿਹੜਾ ਜਦ ਸੋਗ ਦੇ ਵਿੱਚ ਡੁੱਬਿਆ ਪਿਆ ਸਾਡੇ ਪਰਿਵਾਰ ਸਾਰੇ ਉੱਥੇ ਮਰਦੇ ਵਿੱਚ ਹੀ ਜਾ ਰਹੇ ਨੇ ਉਹ ਵੀ ਪੂਰੇ ਸੋਗ ਦੇ ਵਿੱਚ ਡੁੱਬੇ ਪਿਆ। ਘਟਨਾ ਬਹੁਤ ਮੰਦਭਾਗੀ ਹੋਈ। We at GNA University see potential in everyone and everything around us. We drive innovation and entrepreneurship. We groom competent global citizens to affect positive change around them.